ਜਿਹੜੇ ਪੁਰਾਣੇ ਗੀਤਕਾਰ ਸੀ ਉਹ ਖੁਦ ਕੰਗਾਲ ਰਹਿ ਗਏ, ਪੰਜਾਬੀ ਬੋਲੀ ਨੂੰ ਅਮੀਰ ਕਰ ਗਏ। ਜਿਹੜੇ ਗੀਤਕਾਰ ਭਾਵੇਂ ਉਹ ਲਾਹੌਰ 'ਚ ਜਨਮੇ, ਭਾਵੇਂ ਗੁਜਰਾਂਵਾਲੇ 'ਚ ਜਨਮੇ, ਭਾਵੇਂ ਪਿਸ਼ਾਵਰ 'ਚ ਜਨਮੇ, ਭਾਵੇਂ ਉਹ ਕਿਤੇ ਵੀ ਜਨਮੇ, ਪੰਜਾਬ ਦੇ ਕਿਸੇ ਵੀ ਖਿੱਤੇ 'ਚ, ਵੰਡ ਤੋਂ ਬਾਅਦ ਚੜ੍ਹਦੇ ਪੰਜਾਬ ਦੇ ਹੋ ਗਏ। ਸੰਤਾਲੀ ਦਾ ਦਰਦ ਹੰਢਾਇਆ, ਚੁਰਾਸੀ ਦਾ ਦਰਦ ਹੰਢਾਇਆ, ਪਰ ਪੰਜਾਬੀਆਂ ਨੂੰ ਪਤਾ ਨਹੀਂ ਕਿ ਜਿਸ ਬੰਦੇ ਨੇ ਸਾਡੀ ਜ਼ੁਬਾਨ ਲਈ ਆਹ ਕੁਝ ਕੀਤਾ ਉਹ ਕਿੱਥੇ ਗਿਆ,
ਕਿੱਥੇ ਹੈ ਜੀ? ਤੇ ਕਿੱਦਾਂ ਦੇ ਹੀਰੇ ਫਿਰ ਜਿਹੜੇ ਨੇ ਤੁਸੀਂ ਉਹ ਲੱਭੇ ਨੇ, ਗਵਾਚੇ ਹੋਏ ਲੱਭੇ?
ਦੇਖੋ, ਚੱਲਣਗੇ ਮੇਰੇ ਨਾਲ ਦੁਸ਼ਮਣ ਵੀ ਮੇਰੇ, ਇਹ ਵੱਖਰੀ ਇਹ ਗੱਲ ਮੁਸਕਰਾ ਕੇ ਚੱਲਣ।
ਜੀ ਜੀ।
ਪਰ ਪ੍ਰਸਥਿਤੀਆਂ ਐਸੀਆਂ ਬਣੀਆਂ ਕਿ ਸਾਡੇ ਲੋਕਾਂ ਨੇ ਉਹ ਗੀਤ ਸ਼ਿਵ ਕੁਮਾਰ ਬਟਾਲਵੀ ਦਾ ਮੰਨ ਲਿਆ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De. ਸੋ ਦੋਸਤੋ, ਅੱਜ ਅਸੀਂ ਸਾਡੇ ਪੰਜਾਬ ਦੇ ਰੰਗਾਂ ਦੇ ਵਿੱਚ ਇੱਕ ਉਹ ਰੰਗ ਲੈ ਕੇ ਹਾਜ਼ਰ ਹਾਂ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀ ਹੋਈ ਇੱਕ ਉਹ ਸ਼ਖਸੀਅਤ ਲੈ ਕੇ ਹਾਜ਼ਰ ਹਾਂ, ਤੁਹਾਡੇ ਰੂਬਰੂ ਕਰਾਂਗੇ, ਜਿਨ੍ਹਾਂ ਨੇ ਬੜੀ ਖੋਜ ਪੜਤਾਲ ਕੀਤੀ ਹੈ ਕਿ ਪੁਰਾਣੇ ਕਲਾਕਾਰਾਂ ਬਾਰੇ, ਪੁਰਾਣੇ ਗੀਤਕਾਰਾਂ ਬਾਰੇ। ਤੇ ਮੇਰਾ ਖਿਆਲ ਹੈ ਵੀ ਸ਼ਾਇਦ ਤੁਸੀਂ ਸਾਰੇ ਸਮਝ ਗਏ ਹੋਣੇ, ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਸ਼ੋਕ ਬਾਂਸਲ ਜੀ ਮਾਨਸਾ ਵਾਲੇ। ਆਓ ਫਿਰ ਅੱਜ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਧਰਮਾ ਜੀ, ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ।
ਜੀ, thank you ਜੀ। ਬਹੁਤ ਸਮੇਂ ਦੀ ਸਾਡੀ ਇੱਕ ਇੱਛਾ ਸੀ ਕਿ ਅਸੀਂ ਬਾਂਸਲ ਸਾਹਿਬ ਨਾਲ ਇੱਕ ਮੁਲਾਕਾਤ ਕਰੀਏ। ਸੋ ਬਾਂਸਲ ਸਾਹਿਬ, ਤੁਸੀਂ ਇੱਕ ਉਹ ਗੱਲ ਕੀਤੀ ਹੈ, ਜਿਵੇਂ ਆਮ ਤੌਰ ਤੇ ਤਾਂ ਗੱਲ ਕੀਤੀ ਜਾਂਦੀ ਹੈ ਕਿ ਮਿੱਟੀ ਨਾ ਫਰੋਲ ਜੋਗੀਆ, ਪਰ ਤੁਸੀਂ ਕਿਹਾ ਕਿ ਮਿੱਟੀ ਫਰੋਲ ਜੋਗੀਆ, ਇੱਕ ਕਿਤਾਬ ਵੀ ਲਿਖੀ, ਤੇ ਤੁਸੀਂ ਉਹ ਮਿੱਟੀ ਫਰੋਲ ਕੇ ਪੰਜਾਬ ਦੇ ਅਨੇਕਾਂ ਫਨਕਾਰ, ਕਲਾਕਾਰ, ਗੀਤਕਾਰ ਜਿਨ੍ਹਾਂ ਦੀ ਖੋਜ ਕੀਤੀ ਹੈ ਨਾ, ਤੇ ਉਹਦੇ ਵਾਸਤੇ ਤੁਹਾਨੂੰ ਕਿੰਨਾ ਕੁ ਔਖਾ ਕੰਮ ਲੱਗਿਆ ਤੇ ਕਿੱਥੇ ਕਿੱਥੇ ਜਾਣਾ ਪਿਆ ਤੇ ਕਿਹੜੇ ਕਿਹੜੇ ਹੀਰੇ ਨੇ ਜਿਹੜੇ ਤੁਸੀਂ ਉਹ ਲੱਭੇ?
ਧਰਮਾ ਜੀ, ਸਵਾਲ ਤੁਹਾਡੇ ਕਾਫੀ ਹੋ ਗਏ ਪਹਿਲੇ 'ਚ। ਜਦੋਂ ਇਹ ਨਾ ਇੱਕ ਵੀ ਅਸੀਂ ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਲਾਲ ਗੁਆਚੇ, ਜਦੋਂ ਇੰਨੀ ਗੱਲ ਕਹਿ ਦਿੰਨੇ ਇਹਦੇ ਪਿੱਛੇ ਡੰਡਾ ਲੱਗ ਗਿਆ, ਗੱਲ ਖਤਮ ਹੋ ਗਈ।
ਹਾਂਜੀ, ਬਿਲਕੁਲ ਜੀ, ਗੱਲ ਖਤਮ
ਨਾ ਮਿੱਟੀ ਫਰੋਲਣੀ ਹੈ ਨਾ ਲਾਲ ਲੱਭਣੇ ਹੈ।
ਲੱਭਣੇ ਹੈ ਜੀ।
ਪਰ ਮਿੱਟੀ ਤਾਂ ਲਾਲਾਂ ਦੀ ਭਰੀ ਪਈ ਹੈ, ਸਾਡੀ ਹਿੰਮਤ ਚਾਹੀਦੀ ਹੈ ਕਿ ਉਸ ਮਿੱਟੀ ਨੂੰ ਫਰੋਲੀਏ, ਲਾਲ ਲੱਭ ਜਾਣਗੇ।
ਕਿਆ ਬਾਤ ਹੈ ਜੀ।
ਦੂਜਾ, ਤੁਸੀਂ ਸੰਗੀਤ ਦੀ ਗੱਲ ਕੀਤੀ ਹੈ।
ਹਾਂਜੀ
ਮੇਰੇ ਮੁਤਾਬਕ ਮੇਰਾ ਮੰਨਣਾ ਹੈ ਕਿ ਸੰਗੀਤ ਦੇ ਗੀਤ ਦੇ ਤਿੰਨ ਭਾਗ ਨੇ, ਸੰਗੀਤ ਦੇ ਨੇ, ਗੀਤ ਦੇ।
ਜੀ,
ਜੋ ਅਸੀਂ ਗੀਤ ਸੁਣਦੇ ਹਾਂ ਉਹ ਤਿੰਨ ਉਹਦੇ ਮੁੱਢਲੇ ਭਾਗ ਨੇ। ਪਹਿਲਾ ਲਫ਼ਜ਼, ਕਵਿਤਾ। ਕਵਿਤਾ ਲਿਖਣ ਵਾਲਾ ਬੰਦਾ ਹੋਰ ਹੈ, ਗੀਤ ਲਿਖਣ ਵਾਲਾ ਬੰਦਾ ਹੋਰ ਹੈ।
ਫਿਰ ਉਹਨੂੰ ਉਹਦੇ ਮੇਚ ਦੀ ਧੁਨ ਚਾਹੀਦੀ ਹੈ, ਜਿਹਨੂੰ ਅਸੀਂ ਸੰਗੀਤਕਾਰ ਕਹਿੰਦੇ ਹਾਂ।
ਬਿਲਕੁਲ ਜੀ। ਬਿਲਕੁਲ ਜੀ।
ਪਹਿਲਾਂ ਲਫ਼ਜ਼ਾਂ ਵਾਲਾ ਗੀਤਕਾਰ, ਫਿਰ ਉਹਦੀ ਧੁਨ ਬਣਾਉਣ ਵਾਲਾ ਸੰਗੀਤਕਾਰ, ਫਿਰ ਉਹਨੂੰ ਉਹਦੇ ਮੇਚ ਦੀ ਆਵਾਜ਼ ਚਾਹੀਦੀ।
ਸੰਗੀਤਕਾਰ ਜੀ, ਨਿਭਾਉਣ ਵਾਲਾ ਜੀ।
ਠੀਕ, ਉਹ ਗੀਤਕਾਰ ਦੇ ਬੋਲ ਸੰਗੀਤਕਾਰ ਦੀ ਸੁਰ ਦੇ ਨਾਲ, ਗਾਇਕ ਦੀ ਆਵਾਜ਼ ਦੇ ਨਾਲ ਅੰਬਰੀ ਉਡਾਰੀਆਂ ਭਰਦੇ, ਉਹ ਲੋਕਾਂ ਦੇ ਹੋ ਜਾਂਦੇ ਆ।
ਹਾਂਜੀ।
ਤਿੰਨਾਂ 'ਚੋਂ ਇੱਕ ਚੀਜ਼ ਵੀ ਗਾਇਬ ਹੋ ਜੇ ਤਾਂ ਗੀਤ ਅਧੂਰਾ ਰਹਿ ਜਾਂਦਾ ਹੈ।
ਬਿਲਕੁਲ।
ਤੇ ਜਦੋਂ ਅਸੀਂ ਤਿੰਨੇ ਚੀਜ਼ਾਂ ਨੂੰ ਪਰਿਭਾਸ਼ਿਤ ਕਰਦੇ ਹਾਂ ਤਾਂ ਸਭ ਤੋਂ ਮੁੱਢਲਾ ਹੈ ਗੀਤਕਾਰ, ਲਫ਼ਜ਼।
ਬਿਲਕੁਲ।
ਤੇ ਅੱਜ ਉਹ ਗੀਤਕਾਰ ਅਲੋਪ ਹੋ ਚੁੱਕੇ ਹੈ।
ਬਿਲਕੁਲ ਜੀ।
ਮੈਂ ਅਕਸਰ ਗੱਲ ਕਰਦਾ ਹੁੰਨਾ ਕਿ ਪੁਰਾਣੇ ਸਮੇਂ ਦੇ ਵਿੱਚ ਜਦੋਂ ਖੂਹ ਹੁੰਦੇ ਸੀ,
ਹਾਂਜੀ।
ਉਹ ਖੂਹ ਜਦੋਂ ਬਣਦਾ ਸੀ ਤਾਂ ਇੱਕ ਚੱਕ ਬਣਾ ਲਿਆ ਜਾਂਦਾ, ਥੱਲੋਂ ਦੇ ਮਿੱਟੀ ਖੁਰਚੀ ਜਾਂਦੇ, ਉੱਤੇ ਚਿਣਾਈ ਹੋਈ ਜਾਂਦੀ, ਖੂਹ ਬਣ ਜਾਂਦਾ।
ਹਾਂਜੀ। ਹਾਂਜੀ।
ਖੂਹ ਉਸਰੇ ਤੇ ਚੱਕ ਤੇ ਸੀ, ਪਰ ਜਦ ਸਾਨੂੰ ਪਿਆਸ ਲੱਗਦੀ ਅਸੀਂ ਮੌਨ ਤੇ ਖੜ੍ਹ ਕੇ ਪਾਣੀ ਪੀ ਲੈਂਦੇ, ਆਪਣੀ ਪਿਆਸ ਬੁਝਾ ਕੇ ਤੁਰ ਜਾਂਦੇ। ਨਾ ਤਾਂ ਅਸੀਂ ਖੂਹ ਬਾਰੇ ਕਦੇ ਸੋਚਿਆ ਤੇ ਨਾ ਉਸ ਚੱਕ ਬਾਰੇ। ਜੇ ਚੱਕ ਨਾ ਹੁੰਦਾ ਤਾਂ ਖੂਹ ਨਾ ਹੁੰਦਾ, ਜੇ ਖੂਹ ਨਾ ਹੁੰਦਾ ਤਾਂ ਪਾਣੀ ਨਾ ਹੁੰਦਾ, ਪਾਣੀ ਨਾ ਹੁੰਦਾ ਸਾਡੀ ਪਿਆਸ ਨਾ ਬੁਝਦੀ।
ਪਿਆਸ ਨਾ ਬੁਝਦੀ ਜੀ। ਬਿਲਕੁਲ।
ਠੀਕ ਹੈ। ਤੇ ਉਹ ਗੀਤਕਾਰ ਉਹ ਖੂਹ ਦੇ ਚੱਕ ਨੇ ਜਿਨ੍ਹਾਂ ਤੇ ਸਾਰਾ ਕੁਝ ਉਸਰਿਆ ਹੋਇਆ।
ਉਸਰਿਆ ਹੈ। ਬਿਲਕੁਲ ਜੀ।
ਤੋ ਮੈਂ ਕਿਉਂਕਿ ਜਿਹੜੇ ਪੁਰਾਣੇ ਗੀਤਕਾਰ ਸੀ ਉਹ ਖੁਦ ਕੰਗਾਲ ਰਹਿ ਕੇ ਪੰਜਾਬੀ ਬੋਲੀ ਨੂੰ ਅਮੀਰ ਕਰ ਗਏ।
ਬਿਲਕੁਲ ਜੀ।
ਉਹਨਾਂ ਨੇ ਨਾ ਆਪਣੇ ਘਰ ਬਾਰੇ ਸੋਚਿਆ, ਨਾ ਧਨ ਬਾਰੇ ਸੋਚਿਆ। ਠੀਕ ਹੈ। ਅੱਜ ਦਾ ਯੁੱਗ ਮਸ਼ੀਨੀ ਯੁੱਗ ਆ ਗਿਆ, ਪੈਸੇ ਦਾ ਯੁੱਗ ਆ ਗਿਆ। ਅਸੀਂ ਉਹਨਾਂ ਗੀਤਕਾਰਾਂ ਨੂੰ ਰੋਲਤਾ।
ਬਿਲਕੁਲ ਜੀ।
ਅਸੀਂ ਉਹ ਗੀਤ ਤਾਂ ਸੁਣਦੇ ਹਾਂ, ਪਰ ਉਹ ਅਸੀਂ ਚੱਕ ਵਾਲੀ ਗੱਲ ਆ ਗਈ, ਉੱਥੋਂ ਤੱਕ ਲੱਭਣ ਦੀ ਕੋਸ਼ਿਸ਼ ਨਹੀਂ ਕਰਦੇ। ਸਾਡਾ ਇੱਕ ਵੀ ਇਹ ਲੋਕ ਗੀਤ ਹੈ ਜੀ, ਜਿਸ ਗੀਤ ਦੇ ਵਿੱਚ ਗੀਤਕਾਰ ਦਾ ਨਾਂ ਨਹੀਂ, ਅਸੀਂ ਉਹਨੂੰ ਲੋਕ ਗੀਤ ਕਹਿ ਕੇ ਵਿਸਾਰ ਦਿੰਦੇ ਹਾਂ।
ਬਿਲਕੁਲ
ਪਰ ਜਿਹੜਾ ਕੰਟੈਂਟ ਵਾਈਜ਼ ਚੱਲਿਆ ਆ ਰਿਹਾ, ਉਹ ਗੀਤ ਕਿਸੇ ਨਾ ਕਿਸੇ ਗੀਤਕਾਰ ਦਾ ਲਿਖਿਆ।
ਆਹ ਲਿਖਿਆ ਹੋਇਆ ਜੀ। ਬਿਲਕੁਲ ਜੀ, ਬਿਲਕੁਲ।
ਇਹ ਵੱਖਰੀ ਗੱਲ ਹੈ ਕਿ ਸਾਡੇ ਕੋਲ ਲੱਭਣ ਦੀ ਹਿੰਮਤ ਨਹੀਂ ਸੀ।
ਬਿਲਕੁਲ ਜੀ, ਪਰ ਤੁਸੀਂ ਹਿੰਮਤ ਕੀਤੀ ਜੀ।
ਚਲੋ ਮੈਂ ਕਰ ਰਿਹਾ, ਮੈਂ ਲਗਾਤਾਰ ਮੇਰਾ ਸੰਘਰਸ਼ ਜਾਰੀ ਹੈ।
ਹਾਂਜੀ।
ਪਹਿਲੀ ਕਿਤਾਬ ਲੋਕਾਂ ਦੇ ਹੱਥਾਂ 'ਚ ਹੈ, ਦੂਜੀ ਕਿਤਾਬ ਹੁਣ ਆ ਜਾਣੀ।
ਹਾਂਜੀ। ਜੀ।
ਮੈਂ ਸਿਰਫ ਉਹਨਾਂ ਗੀਤਕਾਰਾਂ ਤੇ ਕੰਮ ਕੀਤਾ ਹੈ। ਇਸ ਕਿਤਾਬ ਦੇ ਵਿੱਚ ਮੈਂ ਸੰਨ ਉੱਨੀ ਸੌ ਤੋਂ ਲੈ ਕੇ ਉੱਨੀ ਸੌ ਚਾਲੀ ਤੱਕ ਜਿਹੜੇ ਗੀਤਕਾਰ ਭਾਵੇਂ ਉਹ ਲਾਹੌਰ 'ਚ ਜਨਮੇ, ਭਾਵੇਂ ਗੁਜਰਾਂਵਾਲੇ 'ਚ ਜਨਮੇ, ਭਾਵੇਂ ਪਿਸ਼ਾਵਰ 'ਚ ਜਨਮੇ, ਭਾਵੇਂ ਉਹ ਕਿਤੇ ਵੀ ਜਨਮੇ, ਪੰਜਾਬ ਦੇ ਕਿਸੇ ਵੀ ਖਿੱਤੇ 'ਚ, ਵੰਡ ਤੋਂ ਬਾਅਦ ਚੜ੍ਹਦੇ ਪੰਜਾਬ ਦੇ ਹੋ ਗਏ। ਠੀਕ ਹੈ ਜੀ। ਹੁਣ ਮੈਂ ਉਹਨਾਂ ਗੀਤਕਾਰਾਂ 'ਤੇ ਕੰਮ ਕਰ ਰਿਹਾ, ਉਹ ਗੀਤਕਾਰ ਜਿਹੜੇ ਭਾਵੇਂ ਲੁਧਿਆਣੇ ਜਨਮੇ, ਭਾਵੇਂ ਅੰਮ੍ਰਿਤਸਰ, ਭਾਵੇਂ ਅੰਬਾਲੇ, ਭਾਵੇਂ ਹੁਸ਼ਿਆਰਪੁਰ, ਵੰਡ ਤੋਂ ਬਾਅਦ ਲੀਕ ਦੇ ਪਰਲੇ ਪਾਸੇ ਜਾ ਕੇ ਪ੍ਰਵਾਨ ਚੜ੍ਹੇ।
ਜੀ।
ਤੇ ਅੱਜ ਆਪਾਂ ਉੱਨੀ ਸੌ ਚਾਲੀ ਤੋਂ ਪਹਿਲਾਂ ਦੀ ਕੀਤੀ ਗੱਲ ਕਰਨੀ ਹੈ ਜਾਂ
ਆਪਾਂ ਮੈਂ ਕੰਮ ਹੀ ਉੱਨੀ ਸੌ ਚਾਲੀ ਤੋਂ ਪਹਿਲਾਂ ਦਾ ਕਰ ਰਿਹਾ, ਜੋ ਕਰ ਚੁੱਕਿਆ ਉਹ ਵੀ ਉੱਨੀ ਸੌ ਚਾਲੀ ਤੋਂ ਪਹਿਲਾਂ ਦਾ, ਉਹ ਵੀ ਉੱਨੀ ਸੌ ਚਾਲੀ ਤੋਂ ਪਹਿਲਾਂ ਦਾ।
ਜੋ ਕਰ ਰਹੇ ਹੋ? ਜੀ।
ਤੇ ਉਹਨੂੰ ਜੇ ਅੱਜ ਦੀ ਭਾਸ਼ਾ 'ਚ ਕਹਾਂਗੇ ਵੀ ਮੈਂ ਹੁਣ ਤੱਕ ਤਾਂ ਭਾਰਤੀ ਪੰਜਾਬ ਦੇ ਗੀਤਕਾਰਾਂ ਤੇ ਕੰਮ ਕਰ ਚੁੱਕਿਆ, ਹੁਣ ਪਾਕਿਸਤਾਨ ਦੇ ਪੰਜਾਬ ਦੇ ਗੀਤਕਾਰਾਂ ਤੇ ਕੰਮ ਕਰ ਰਿਹਾ। ਹੈ ਤਾਂ ਪੰਜਾਬੀ ਗੀਤਕਾਰ, ਹੈ ਉਹ ਸਾਂਝੇ ਪੰਜਾਬ ਦੇ ਜੰਮੇ ਹੋਏ।
ਹਾਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਇੱਕੋ ਪੰਜਾਬ ਦੇ ਜੰਮੇ ਪਰ ਉਹਨਾਂ ਨੂੰ ਵੰਡ ਦਿੱਤਾ। ਬਿਲਕੁਲ ਜੀ, ਬਿਲਕੁਲ। ਤੇ ਕਿੱਦਾਂ ਦੇ ਹੀਰੇ ਫਿਰ ਜਿਹੜੇ ਨੇ ਤੁਸੀਂ ਉਹ ਲੱਭੇ ਨੇ, ਗਵਾਚੇ ਹੋਏ ਲੱਭੇ?
ਦੇਖੋ, ਬੜੇ ਵੱਡੇ ਵੱਡੇ ਗੀਤ ਜਦੋਂ ਮੈਂ ਬਚਪਨ ਦੀ ਅਵਸਥਾ 'ਚ ਸੀ, ਉਦੋਂ ਰੇਡੀਓ ਸਾਡੇ ਕੋਲ ਵੱਡਾ ਸਾਧਨ ਹੁੰਦਾ,
ਹਾਂਜੀ
ਤੇ ਕਿਉਂਕਿ ਸਾਡੀ ਇੱਕ ਪ੍ਰਵਿਰਤੀ ਹੈ ਵੀ ਇੱਕ ਟਾਈਪਡ ਚੁਣ ਲੈਂਦੇ ਹਾਂ ਵੀ ਫਲਾਣਾ ਗੀਤ ਹੈ, ਫਲਾਣੇ ਵਰਗਾ, ਫਲਾਣੇ ਦਾ ਲਿਖਿਆ ਹੋਊਗਾ, ਠੀਕ ਹੈ। ਉਦੋਂ ਇੱਕ ਗੀਤ ਵੱਜਦਾ ਹੁੰਦਾ ਵੀ ਜਦੋਂ ਮੇਰੀ ਅਰਥੀ ਉਠਾ ਕੇ ਚੱਲਣਗੇ ਮੇਰੇ ਯਾਰ, ਸਭ ਹਮ ਹਮਾ ਕੇ ਚੱਲਣਗੇ, ਚੱਲਣਗੇ ਮੇਰੇ ਨਾਲ ਦੁਸ਼ਮਣ ਵੀ ਮੇਰੇ, ਇਹ ਵੱਖਰੀ ਇਹ ਗੱਲ ਮੁਸਕਰਾ ਕੇ ਚੱਲਣਗੇ।
ਜੀ ਜੀ।
ਔਰ ਪ੍ਰਸਥਿਤੀਆਂ ਐਸੀਆਂ ਬਣੀਆਂ ਕਿ ਸਾਡੇ ਲੋਕਾਂ ਨੇ ਉਹ ਗੀਤ ਸ਼ਿਵ ਕੁਮਾਰ ਬਟਾਲਵੀ ਦਾ ਮੰਨ ਲਿਆ।
ਜੀ।
ਇੱਥੋਂ ਤੱਕ ਕਿ ਕਈ ਸੋਰਸਾਂ ਤੇ ਵੀ ਲਿਖਿਆ ਜਾਣ ਲੱਗ ਪਿਆ ਗੀਤਕਾਰ ਸ਼ਿਵ ਕੁਮਾਰ ਬਟਾਲਵੀ, ਠੀਕ ਹੈ, ਜਦੋਂ ਕਿ ਉਸ ਦੇ ਗੀਤਕਾਰ ਪ੍ਰਕਾਸ਼ ਸਾਥੀ ਨੇ।
ਜੀ। ਜੀ।
ਹੁਣ ਪ੍ਰਕਾਸ਼ ਸਾਥੀ ਕੌਣ ਸੀ, ਕਿੱਥੋਂ ਆਏ ਸੀ, ਉਹਨਾਂ ਨੇ ਜ਼ਿੰਦਗੀ 'ਚ ਹੋਰ ਕਿਹੜੇ-ਕਿਹੜੇ ਗੀਤ ਲਿਖੇ ਜਿਹੜੇ ਵੱਡੇ ਗੀਤ ਅੱਜ ਤੱਕ ਸਾਡੇ ਕੰਨਾਂ 'ਚ ਗੂੰਜਦੇ ਹੈ, ਉਹ ਤਾਂ ਤੁਹਾਨੂੰ ਕਿਤਾਬ ਪੜ੍ਹ ਕੇ ਪਤਾ ਲੱਗਦਾ।
ਜੀ।
ਠੀਕ ਹੈ। ਇਸੇ ਤਰ੍ਹਾਂ ਹੀ ਇੱਕ ਹੋਰ ਸੁਰਿੰਦਰ ਕੌਰ ਦੀ ਆਵਾਜ਼ 'ਚ ਬੜਾ ਮਸ਼ਹੂਰ ਗੀਤ ਸੀ, ਮਹਿਰਮ ਦਿਲਾਂ ਦੇ ਮਾਹੀ ਮੋੜੇਗਾ ਕਦ ਮੁਹਾਰਾਂ, ਦਿਨ ਰਾਤ ਤੜਪਦੇ ਨੇ ਅਰਮਾਨ ਬੇਸ਼ੁਮਾਰਾਂ। ਇਹ ਵੀ ਸ਼ਿਵ ਕੁਮਾਰ ਬਟਾਲਵੀ ਦੇ ਲੇਖੇ ਲੱਗ ਗਿਆ, ਪਰ ਇਹਦੇ ਗੀਤਕਾਰ ਸੀ ਸਰਦਾਰ ਸਾਧੂ ਸਿੰਘ ਆਂਚਲ, ਜੋ ਦਿੱਲੀ ਪੁਲਿਸ 'ਚ ਏ ਸੀ ਪੀ ਸੀ।
ਜੀ।
ਉਹਨਾਂ ਦੇ ਗੀਤ ਹੋਰ ਕਲਾਕਾਰਾਂ ਨੇ ਵੀ ਗਾਏ, ਹੁਣ ਬਾਅਦ ਦੇ ਸਰਦੂਲ ਸਿਕੰਦਰ, ਹੰਸ ਰਾਜ ਹੰਸ ਹੋਰਾਂ ਨੇ ਵੀ ਗਾਏ। ਕੌਣ ਸੀ ਸਾਧੂ ਸਿੰਘ ਆਂਚਲ, ਉਹਦੇ ਕਿੱਡੇ ਵੱਡੇ ਗੀਤ ਸੀ, ਉਹ ਬੰਦਾ ਪੰਜਾਬੀਆਂ ਨੇ ਕਿਉਂ ਵਿਸਾਰਿਆ, ਇਹ ਤੁਹਾਨੂੰ ਕਿਤਾਬ ਦੇ ਵਿੱਚੋਂ,
ਪਤਾ ਬਿਲਕੁਲ, ਕਿਉਂਕਿ ਸਾਰੀ ਕਿਤਾਬ ਜਿਹੜੀ ਖੁੱਲੀ ਆਪਾਂ ਉਹ ਨਹੀਂ ਕਰ ਸਕਦੇ। ਬਿਲਕੁਲ ਜੀ
ਕਿਉਂਕਿ ਉਹ ਕਿਤਾਬ ਲਿਖਣ ਤੇ ਮੈਨੂੰ ਪੱਚੀ ਵਰਿਆਂ ਤੋਂ ਉੱਪਰ ਦਾ ਸਮਾਂ ਲੱਗ ਗਿਆ।
ਜੀ। ਵਾਹ ਜੀ ਵਾਹ।
ਠੀਕ ਹੈ, ਮੈਂ ਕਿਤਾਬਾਂ ਨਹੀਂ ਲਿਖੀਆਂ, ਕਿਤਾਬ ਲਿਖੀ ਜਿਹੜੀ ਦੂਜੀ ਉਹ ਵੀ ਕਿਤਾਬ ਉਸੇ ਦਾ ਹੀ ਹਿੱਸਾ ਹੈ।
ਜੀ ਬਿਲਕੁਲ ਜੀ। ਕਾਫੀ ਦੂਰ ਦੂਰ ਤੱਕ ਲੱਗਣਾ ਪਿਆ ਹੋਣਾ ਤੁਹਾਨੂੰ ਜੀ।
ਹਾਂਜੀ, ਦੇਖੋ, ਉਹਨਾਂ ਲੋਕਾਂ ਨੇ ਜੋ ਕੰਮ ਕੀਤਾ ਉਹ ਲੋਕਾਂ ਲਈ ਕੀਤਾ, ਉਹ ਨਿੱਜ ਲਈ ਨਹੀਂ ਕੀਤਾ, ਉਹਨਾਂ ਨੇ ਆਪਣੇ ਬੱਚਿਆਂ ਲਈ ਨਹੀਂ ਕੀਤਾ, ਮੈਂ ਜਦੋਂ ਉਹਨਾਂ ਲੋਕਾਂ ਦੇ ਘਰਾਂ 'ਚ ਗਿਆ, ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਥਹੁ ਟਿਕਾਣੇ ਲੱਭਣ ਦੀ ਕੋਸ਼ਿਸ਼ ਕੀਤੀ। ਕਿਸੇ ਦੀ ਦੂਜੀ ਪੀੜ੍ਹੀ ਚੱਲ ਰਹੀ ਹੈ, ਕਿਸੇ ਦੀ ਤੀਜੀ ਪੀੜ੍ਹੀ ਚੱਲ ਰਹੀ ਹੈ। ਠੀਕ ਹੈ, ਉਹਨਾਂ ਦੇ ਪਿਓ ਦਾਦੇ ਬਾਰੇ ਉਹਨਾਂ ਨੂੰ ਕਿੰਨਾ ਕੁ ਪਤਾ ਸੀ, ਕਿੰਨਾ ਕੁ ਗਿਆਨ ਸੀ, ਕੀ ਕੁਝ ਲਿਖਿਆ, ਥੋੜ੍ਹਾ ਬਹੁਤਾ ਮੈਨੂੰ ਮਿਲਿਆ, ਬਾਕੀ ਅਲੋਪ ਹੋ ਗਿਆ, ਸਮੇਂ ਦੀ ਧੂੜ 'ਚ ਗੁਆਚ ਗਿਆ। ਤੇ ਮੈਂ ਇੱਕ ਪੈੜ ਲੱਭਤੀ, ਆ ਪੈੜ ਹੈ, ਕੋਈ ਖੋਜੀ ਬਣ ਕੇ ਉੱਥੋਂ ਤੱਕ ਪਹੁੰਚ। ਭਾਵੇਂ ਉਹ ਮੇਰਾ ਕੰਮ ਅਧੂਰਾ ਹੈ, ਸੰਪੂਰਨ ਨਹੀਂ, ਪਰ ਮੈਂ ਇੱਕ ਰਾਹ ਤੇ ਤੁਰਿਆ।
ਜਾ ਰਹੇ ਹੋ ਮੰਜ਼ਿਲ ਵੱਲ
ਹਾਂ, ਮੈਂ ਨਿਰੰਤਰ ਜਾ ਰਿਹਾ, ਜਦੋਂ ਤੱਕ ਮੇਰੇ 'ਚ ਸਾਹ ਚੱਲਦੇ ਹੈ ਮੈਂ ਕਰਦਾ ਰਹੂੰਗਾ।
ਜੀ। ਤੇ ਹੁਣ ਤੱਕ ਜੋ ਕੀਤਾ, ਜਿਵੇਂ ਕੁਛ ਕੁਛ ਗੱਲਾਂ ਆਪਾਂ ਜਿਵੇਂ ਤੁਸੀਂ ਆਪਾਂ ਨੇ ਪਹਿਲਾਂ ਕੀਤੀਆਂ ਜੀ, ਤੇ ਐਦਾਂ ਦੀਆਂ ਜਿਹੜੇ ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ ਉੱਚਾ ਦਰ ਬਾਬੇ ਨਾਨਕ ਦਾ ਫਿਲਮ ਦੇ ਕੁਛ ਗੀਤ ਸੀ ਜਿਹੜੇ
ਹਾਂ, ਉਹ ਇਸੇ ਕਿਤਾਬ ਦੇ ਵਿੱਚੋਂ ਹੈ, ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਦੀ ਵੰਡ ਹੋਈ ਹੈ ਤਾਂ ਲੀਕ ਦੇ ਪਰਲੇ ਪਾਸੇ ਇੱਕ ਪਰਿਵਾਰ ਆਉਂਦਾ ਹੈ, ਦੋ ਬੱਚੇ ਹੈ, ਇੱਕ ਬਾਪ ਹੈ। ਲੀਕ ਟੱਪ ਕੇ ਇੱਧਰ ਆ ਜਾਂਦੇ ਆ ਜਾਨ ਬਚਾ ਕੇ ਤੇ ਦਿੱਲੀ ਪਹੁੰਚ ਜਾਂਦੇ ਆ। ਬਾਪ ਰੇਹੜੀ ਚਲਾਉਂਦਾ ਹੈ, ਬੱਚੇ ਧੱਕਾ ਲਾਉਂਦੇ ਆ, ਪੇਟ ਪਾਲਦੇ ਆ। ਵੱਡਾ ਮੁੰਡਾ ਜਿਹਦਾ ਨਾਂ ਹਰਭਜਨ ਹੈ, ਦਸ ਬਾਰਾਂ ਵਰ੍ਹਿਆਂ ਦਾ, ਛੋਟੀ ਉਮਰੇ ਸੁਨਿਆਰੇ ਦੀ ਦੁਕਾਨ ਤੇ ਨੌਕਰੀ ਕਰ ਲੈਂਦਾ ਦਿੱਲੀ, ਝਾੜੂ ਪੋਚਾ ਲਾਉਣ ਦੀ।
ਦਿੱਲੀ
ਅਨਪੜ੍ਹ ਰਹਿ ਜਾਂਦਾ, ਹੌਲੀ ਹੌਲੀ ਗਹਿਣੇ ਬਣਾਉਣੇ ਸਿੱਖ ਜਾਂਦਾ, ਗਹਿਣਿਆਂ ਦਾ ਕਾਰੀਗਰ ਬਣ ਜਾਂਦਾ, ਗੀਤ ਔੜਨ ਲੱਗ ਜਾਂਦੇ, ਕਵਿਤਾ ਮੌਲਣ ਲੱਗ ਪੈਂਦੀ ਹੈ, ਲਿਖਣੀ ਨਹੀਂ ਆਉਂਦੀ, ਜੋ ਹੁੰਦਾ ਮੂੰਹ ਜ਼ਬਾਨੀ ਯਾਦ ਹੁੰਦਾ ਤੇ ਗੀਤ ਲਿਖਦਾ ਕਿ ਚੜ੍ਹ ਪੀਂਘ ਦੇ ਹੁਲਾਰੇ ਨਾਲ ਗਾਵਾਂ ਵੀ ਇੱਕ ਵਾਰੀ ਆ ਜਾ ਹਾਣੀਆਂ, ਜਾਂ ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ ਅੱਖੀਆਂ 'ਚ ਤੂੰ ਵਸਦਾ।
ਬਸ
ਗੁਰਦਾਸ ਮਾਨ ਹੋਰਾਂ ਦੀ ਫਿਲਮ ਸੀ ਉੱਚਾ ਦਰ ਬਾਬੇ ਨਾਨਕ ਦਾ, ਜਿਹੜਾ ਸੁਰਿੰਦਰ ਛਿੰਦਾ ਜੀ ਵਾਲਾ ਪੋਰਸ਼ਨ ਹੈ ਉਹ ਵੀ ਉਹਨਾਂ ਦਾ ਲਿਖਿਆ ਸੀ। ਉਹਦੇ 'ਚ ਇੱਕ ਹੋਰ ਬੜਾ ਕਮਾਲ ਦਾ ਗੀਤ ਸੀ, ਮਾਤਾ ਸੁੰਦਰੀ ਪੁੱਛੇ ਬਾਜਾਂ ਵਾਲਿਓ ਛੋਟੇ ਲਾਲ ਪਿਆਰੇ ਤੁਹਾਡੇ ਨਾਲ ਨੇ, ਉਹ ਵੀ ਹਰਭਜਨ ਸਿੰਘ ਦਾ ਹੀ ਸੀ। ਹਰਭਜਨ ਸਿੰਘ ਪਹਿਲਾਂ ਸੰਤਾਲੀ ਦੀ ਵੰਡ ਹੰਢਾ ਕੇ, ਉਹ ਸੰਤਾਪ ਹੰਢਾ ਕੇ, ਠੇਡੇ ਠੋਕਰਾਂ ਖਾ ਕੇ ਦਿੱਲੀ 'ਚ ਪਹੁੰਚੇ, ਪੰਜਾਬੀ ਜ਼ੁਬਾਨ ਲਈ ਗਹਿਣਿਆਂ ਵਰਗੇ ਗੀਤ ਘੜੇ। ਚੁਰਾਸੀ ਦੇ ਦੰਗਿਆਂ 'ਚ ਫਿਰਕੂ ਜਨੂਨੀਆਂ ਨੇ ਉਹਦੇ ਪੁੱਤ ਦਾ ਘਰ ਸਾੜਤਾ, ਤਬਾਹ ਕਰਤਾ, ਉਹ ਬੰਦਾ ਇਸ ਜਹਾਨੋਂ ਤੁਰ ਗਿਆ।
ਜੀ
ਸੰਤਾਲੀ ਦਾ ਦਰਦ ਹੰਢਾਇਆ, ਚੁਰਾਸੀ ਦਾ ਦਰਦ ਹੰਢਾਇਆ, ਪਰ ਪੰਜਾਬੀਆਂ ਨੂੰ ਪਤਾ ਨਹੀਂ ਕਿ ਜਿਸ ਬੰਦੇ ਨੇ ਸਾਡੀ ਜ਼ੁਬਾਨ ਲਈ ਆਹ ਕੁਝ ਕੀਤਾ ਉਹ ਕਿੱਥੇ ਗਿਆ।
ਕਿੱਥੇ ਹੈ ਜੀ? ਬਿਲਕੁਲ ਬਿਲਕੁਲ ਹੀ ਵਿਸਰ ਗਏ ਜੀ, ਵਿਸਾਰ ਦਿੱਤੇ ਐਦਾਂ ਦੇ ਹੀਰੇ ਬੰਦੇ ਜੀ, ਕਿਉਂਕਿ ਅੱਜ ਤੱਕ ਸ਼ਾਇਦ ਇਸ ਗੱਲ ਦਾ ਜ਼ਿਕਰ ਕਦੇ ਬਹੁਤ ਘੱਟ ਜੇ ਕਿਤੇ ਹੋਇਆ, ਨਾਮ ਮਾਤਰ ਹੋਇਆ ਹੋਊ ਕਿ ਉੱਚਾ ਦਰ ਬਾਬੇ ਨਾਨਕ ਦਾ ਗੀਤ ਜਾਂ ਮਾਤਾ ਸੁੰਦਰੀ ਪੁੱਛੇ ਵੀ, ਹਾਂਜੀ, ਕਿ ਕਿਸੇ ਨੂੰ ਪਤਾ ਹੋਊਗਾ ਵੀ ਕਿਹਨਾਂ ਨੇ ਲਿਖਿਆ।
ਬਾਜਾਂ ਵਾਲੇ ਉਹ ਛੋਟੇ ਬਣ ਮੋਰਨੀ ਬਾਗਾਂ ਦੇ ਵਿੱਚ ਨੱਚਾਂ, ਤੂੰ ਪਹਿਲਾਂ ਪਾਉਂਦਾ ਆ ਜਾ ਮਿੱਤਰਾ।
ਹਾਂਜੀ, ਬਿਲਕੁਲ ਜੀ। ਇਹ ਸਾਰਾ ਜਿਹੜਾ ਉਹਨਾਂ ਦਾ ਬਿਰਤਾਂਤ ਹੈ, ਉਹ ਤੁਸੀਂ ਬੁੱਕ ਦੇ ਵਿੱਚ ਲਿਖਿਆ?
ਮੇਰੀ ਕਿਤਾਬ 'ਚ ਹੈ ਜੀ। ਦੇਖੋ, ਕਿਤਾਬ ਢਾਈ ਸੌ ਸਫ਼ੇ ਦੀ ਹੈ, ਉਹ ਇੱਕ ਸ਼ਾਰਟ ਇੰਟਰਵਿਊ ਦੇ ਵਿੱਚ ਸਾਰੀਆਂ ਗੱਲਾਂ ਕਰਨੀਆਂ ਸੰਭਵ ਨਹੀਂ ਹੈ,
ਸੰਭਵ ਨਹੀਂ। ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਮੈਨੂੰ ਬੜੇ ਲੋਕ ਕਹਿੰਦੇ ਵੀ ਇਹਦੀ ਵੀਡੀਓ ਬਣਾ, ਜੋ ਇੱਦਾਂ ਕਰ। ਵੀਡੀਓ ਬਣ ਜਾਣਗੀਆਂ, ਵੀਡੀਓ ਬਹੁਤ ਲੋਕ ਬਣਾਉਂਦੇ ਰਹਿਣਗੇ, ਪਰ ਵੀਡੀਓ ਬਣਾਉਣ ਤੋਂ ਪਹਿਲਾਂ ਡਾਕੂਮੈਂਟੇਸ਼ਨ ਜ਼ਰੂਰੀ ਹੈ। ਜੇ ਸਾਡੇ ਕੋਲ ਕੋਈ ਸਬੂਤ ਹੋਊ, ਤੱਥ ਹੋਊਗਾ, ਤਾਂ ਅਸੀਂ ਉਹ 'ਤੇ ਕੰਮ ਕਰਾਂਗੇ। ਫਿਲਹਾਲ ਮੇਰੀ ਸਾਰੀ ਐਨਰਜੀ ਉਹ ਡਾਕੂਮੈਂਟੇਸ਼ਨ ਕਰਨ ਤੇ ਲੱਗੀ ਹੋਈ ਹੈ।
ਜੀ ਜੀ ਬਿਲਕੁਲ। ਕਿੰਨੇ ਕੁ ਲਾਲ ਨੇ ਜਿਹੜੇ ਫਿਰ ਲੱਭ ਲਏ ਨੇ?
ਦੇਖੋ, ਵੀਹ ਤਾਂ ਉਹਦੇ 'ਚ ਹੈਗੇ ਹੈ, ਮੇਰੇ ਕੋਲ ਕੋਈ ਅੱਸੀ ਕੁ ਦੀ ਮੈਂ ਲਿਸਟ ਬਣਾਈ ਹੋਈ ਹੈ ਹਾਲੇ, ਠੀਕ ਹੈ। ਮੈਂ ਅੱਸੀ ਕੁ ਦੇ ਕੰਮ ਕਰਕੇ ਫਿਰ ਅੱਗੇ ਵਧੂੰਗਾ।
ਵੀਹ ਦੇ ਵਿੱਚੋਂ ਹੋਰ ਕਿਹੜੇ?
ਜਿਹੜੀ ਇਸ ਕਿਤਾਬ ਦੇ ਵਿੱਚ ਹੈ ਲਾਲਾ ਗਿਆਨ ਚੰਦ ਧਵਨ, ਹਰਭਜਨ ਸਿੰਘ ਚਮਕ, ਸਾਧੂ ਸਿੰਘ ਆਂਚਲ, ਪ੍ਰਕਾਸ਼ ਸਾਥੀ, ਗੁਰਦਾਸ ਰਾਮ ਆਲਮ, ਦਿਆ ਸਿੰਘ ਦਿਲਬਰ, ਗਿਆਨੀ ਸੋਹਣ ਸਿੰਘ ਸੀਤਲ, ਚਰਨ ਸਿੰਘ ਸਫਰੀ, ਸਾਜਨ ਰਾਏਕੋਟੀ, ਇੱਦਾਂ ਦੇ ਕਾਫੀ ਨਾਂ ਹੈਗੇ।
ਜੀ। ਬਾਂਸਲ ਸਾਹਿਬ, ਤੁਹਾਡਾ ਫਿਰ ਇਸ ਪਾਸੇ ਜਿਹੜਾ ਰੁਝਾਨ, ਆਪਾਂ ਪਿੱਛੇ ਚੱਲਦੇ ਹਾਂ ਤੁਹਾਡੇ ਬਚਪਨ ਵਾਲੇ ਪਾਸੇ ਹੈ ਨਾ, ਤੁਹਾਡਾ ਜਿਹੜਾ ਇਸ ਪੰਜਾਬੀ ਗੀਤ ਸੰਗੀਤ ਦੇ ਨਾਲ ਮੋਹ ਕਿੱਦਾਂ ਪੈਂਦਾ ਹੈ?
ਹੂੰ ਹੁਣ ਮੈਨੂੰ ਇਸ ਗੱਲ ਦਾ ਕੋਈ ਨਾ ਤਾਂ ਮੈਨੂੰ ਸਵਾਲ ਸਮਝਦਾ ਤੇ ਨਾ ਹੀ ਇਹਦਾ ਕੋਈ ਜਵਾਬ ਹੈ। ਜਿਹੜਾ ਬੰਦਾ ਜਿਸ ਖਿੱਤੇ 'ਚ ਜੰਮਿਆ, ਮੈਂ ਪੰਜਾਬ 'ਚ ਜੰਮਿਆ, ਪੰਜਾਬਣ ਮਾਂ ਦਾ ਮੈਂ ਦੁੱਧ ਚੁੰਘਿਆ, ਪੰਜਾਬਣ ਮਾਂ ਦੀਆਂ ਮੈਂ ਲੋਰੀਆਂ ਲੈ ਕੇ ਬਚਪਨ 'ਚ ਜਵਾਨ ਹੋਇਆ, ਤਾਂ ਮੈਂ ਪੰਜਾਬੀ ਨੂੰ ਪਿਆਰ ਨਹੀਂ ਕਰੂੰਗਾ ਤਾਂ ਮੈਂ ਅਕਿਰਤ ਘਾਣਾ।
ਤਾਂ ਕਸਰ
ਜੇ ਮੈਂ ਪੰਜਾਬੀ ਨੂੰ ਪਿਆਰ ਕਰਦਾ ਤਾਂ ਕੋਈ ਮੈਂ ਬਹੁਤਾ ਵੱਡਾ ਕੰਮ ਨਹੀਂ ਕਰ ਰਿਹਾ।
ਸਾਡਾ ਫਰਜ਼ ਹੈ ਜੀ ਪੰਜਾਬ ਪੰਜਾਬੀਅਤ ਨੂੰ, ਕਿਉਂਕਿ ਇੱਕ ਤੁਹਾਡਾ ਸਮਾਂ ਅਸੀਂ ਮੈਂ ਇੱਕ ਗੱਲ ਹੋਰ ਦੋਸਤੋ ਦੱਸ ਦੇਵਾਂ, ਆਪਾਂ ਪੁਰਾਣੇ ਸਮੇਂ ਦੇ ਵਿੱਚ ਜਦੋਂ ਕੈਸਟਾਂ ਸੁਣਦੇ ਸੀ ਨਾ, ਕੈਸਟ ਯੁੱਗ ਸੀ, ਉਹਦੇ ਵਿੱਚ ਇਹ ਹੁੰਦਾ ਸੀ, ਅੱਜ ਕੱਲ੍ਹ ਤਾਂ ਹੋਰ ਟਾਈਪ ਹੈ, ਸਿੰਗਲ ਟਰੈਕ ਨੇ, ਚਲੋ ਆਪਾਂ ਇੱਧਰਲੇ ਪਾਸੇ ਨਹੀਂ ਜਾਂਦੇ। ਉਸ ਟਾਈਮ 'ਤੇ ਕੀ ਹੁੰਦਾ ਸੀ, ਜਿਵੇਂ ਇੱਕ ਕੈਸਟ ਆ ਗਈ, ਉਸ ਕੈਸਟ ਦੇ ਲਾਸਟ ਦੇ ਵਿੱਚ ਇੱਕ ਮਸ਼ਹੂਰੀ ਆਉਂਦੀ ਹੁੰਦੀ ਕਿ ਅਗਲੀ ਕੈਸਟ ਕਿਹੜੀ ਆਉਣੀ ਹੈ, ਤੇ ਉਹਦੇ ਵਿੱਚ ਲਿਖਿਆ ਹੁੰਦਾ ਸੀਗਾ ਅਸ਼ੋਕ ਬਾਂਸਲ ਜੀ ਮਾਨਸਾ ਵਾਲੇ ਪੇਸ਼ ਕਰਦੇ ਹਨ, ਤੇ ਕੈਸਟ ਦਾ ਨਾਂ ਲਿਖਿਆ ਹੁੰਦਾ ਸੀ।
ਹੂੰ ਉਦੋਂ ਇੱਕ ਸਮਾਂ ਸੀ ਇੱਦਾਂ ਦਾ, ਉਦੋਂ ਸਮਾਂ ਸੀ।
ਹਾਂਜੀ, ਉਹ ਸਮਾਂ ਸੀ। ਇਹ ਉਹ ਸ਼ਖਸੀਅਤ ਨੇ ਸ਼੍ਰੀ ਅਸ਼ੋਕ ਬਾਂਸਲ ਜੀ ਮਾਨਸਾ ਵਾਲੇ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ ਜੀ। ਸੋ ਬਾਂਸਲ ਸਾਹਿਬ, ਇਹਦੇ ਨਾਲ ਨਾਲ ਜਿੱਥੇ ਤੁਸੀਂ ਸਾਡੇ ਪੰਜਾਬ ਦੇ ਹੀਰੇ ਲੱਭੇ ਹੈ ਨਾ, ਉਹ ਗੁਆਚੇ ਹੀਰਿਆਂ ਨੂੰ ਖੋਜ ਕੀਤੀ, ਲੱਭਿਆ ਦੂਰ ਦੂਰ ਤੱਕ ਜਾ ਕੇ, ਉਹਦੇ ਨਾਲ ਨਾਲ ਤੁਸੀਂ ਇੱਕ ਜਿਵੇਂ ਸਾਡਾ ਪੁਰਾਣਾ ਕਲਚਰ ਸੀ ਤਵਿਆਂ ਦਾ, ਤੇ ਉਹਨਾਂ ਨੂੰ ਵੀ ਕਲੈਕਟ ਕੀਤਾ ਜੀ, ਉਹਦੇ ਵਾਸਤੇ ਬੜੀ ਮਿਹਨਤ ਕੀਤੀ ਹੋਣੀ ਜੀ।
ਸੰਗੀਤ ਨੂੰ ਸੁਣਨ ਦਾ ਜਿਹੜਾ ਸਭ ਤੋਂ ਪਹਿਲਾ ਸਾਧਨ ਸੀ, ਉਹਨੂੰ ਜਿਹਨੂੰ ਆਪਣੀ ਜ਼ੁਬਾਨ 'ਚ ਤਵੇ ਕਹਿੰਦੇ ਆ, ਰਿਕਾਰਡ ਜਾਂ ਡਿਸਕ।
ਜੀ ਬਿਲਕੁਲ।
ਉਹ ਜਿਹੜੇ ਸਭ ਤੋਂ ਪਹਿਲੇ ਪਿਛਲੀ ਸਦੀ ਦੇ ਆਰੰਭ 'ਚ ਬਣਨੇ ਸ਼ੁਰੂ ਹੋਏ, ਉਹਨੂੰ ਲਾਖ ਦੇ ਤਵੇ ਹੁੰਦੇ, ਜਿਹਨੂੰ ਸ਼ੀਲੈਕ ਰਿਕਾਰਡ ਕਹਿੰਦੇ। ਠੀਕ ਹੈ ਜੀ, ਅਸੀਂ ਪੰਜਾਬੀ 'ਚ ਉਹਨੂੰ ਪੱਥਰ ਦੇ ਤਵੇ ਕਹਿ ਦਿੰਦੇ ਹਾਂ। ਉਹ ਇੱਕ ਗੀਤ ਉੱਧਰ ਹੁੰਦਾ, ਇੱਕ ਉੱਧਰ ਹੁੰਦਾ, ਦੋ ਹੀ ਗੀਤ ਹੁੰਦੇ, ਅਠੱਤਰ ਦੀ ਸਪੀਡ ਤੇ ਚੱਲਦੇ ਆ, ਇੱਕ ਮਿੰਟ ਅਠੱਤਰ ਚੱਕਰ ਕੱਟਦੇ। ਉਦੋਂ ਬਿਜਲੀ ਦਾ ਯੁੱਗ ਨਹੀਂ ਸੀ, ਫਨਰ ਵਾਲੀਆਂ ਮਸ਼ੀਨਾਂ ਹੁੰਦੀਆਂ, ਬਿਨਾਂ ਐਂਪਲੀਫਾਇਰ ਤੋਂ ਚੱਲਦੇ ਹੋ।
ਹਾਂਜੀ
ਪੰਜਾਬੀ ਦੇ ਬਹੁਤੇ, ਉਸ ਤੋਂ ਬਾਅਦ ਯੁੱਗ ਬਦਲਿਆ ਉੱਨੀ ਸੌ ਪੈਂਹਠ ਦੇ ਕਰੀਬ, ਬਿਜਲੀ ਆ ਗਈ, ਰਿਕਾਰਡ ਸ਼ੀਲੈਕ ਦੀ ਬਜਾਏ ਪੀ ਵੀ ਸੀ ਮਟੀਰੀਅਲ ਦੇ ਬਣਨ ਲੱਗ ਪਏ, ਸਪੀਡ ਘਟ ਗਈ, ਗੀਤ ਵੱਧ ਹੋ ਗਏ, ਕਿਸੇ ਤੇ ਦੋ ਦੀ ਥਾਂ ਤੇ ਚਾਰ ਹੋ ਗਏ, ਛੇ ਹੋ ਗਏ, ਅੱਠ ਹੋ ਗਏ, ਬਾਰਾਂ ਹੋ ਗਏ। ਤਾਂ ਜਿਹੜੇ ਪੁਰਾਣੇ ਗੀਤ ਸੀ ਉਹ ਵੀ ਬਹੁਤ ਵਧੀਆ ਸੀ, ਉਹ ਸੋਹਣਾ ਸੀ।
ਬਿਲਕੁਲ
ਉਹ ਪੁਰਾਣੇ ਗੀਤ ਪੱਥਰ ਦੇ ਤਵਿਆਂ ਵਾਲੇ ਪਲਾਸਟਿਕ ਤੇ ਚੜਾਉਣਾ ਮਜਬੂਰੀ ਬਣ ਗਈ ਕੰਪਨੀ ਦੀ। ਅਫਸੋਸ ਇਸ ਗੱਲ ਦਾ ਕਿ ਉਹ ਰਿਕਾਰਡ ਉਦੋਂ ਕਲਕੱਤੇ ਬਣਦੇ ਸੀ,
ਜੀ।
ਜਿਹੜਾ ਉੱਥੋਂ ਦਾ ਸਟਾਫ ਸੀ ਸਾਰਾ ਬੰਗਾਲੀ ਸੀ, ਪੰਜਾਬੀ ਤਾਂ ਹੈ ਨਹੀਂ ਸੀ। ਜਿਹੜੇ ਤਵੇ ਉਹਨਾਂ ਦੇ ਹੱਥ ਲੱਗੇ, ਲੈ ਜਾ ਛੱਲੀਆਂ ਬਣਾ ਲਈ ਦਾਣੇ, ਤਾਂ ਉਹਨਾਂ ਨੇ ਚੱਕ ਲਿਆ ਤੇ ਵੱਡੇ ਰਿਕਾਰਡ 'ਚ ਪਾਤਾ। ਜਿਹੜਾ ਉਹਦਾ ਦੂਜੇ ਪਾਸੇ ਵਾਲਾ ਗੀਤ ਸੀ ਉਹ ਕਿੱਧਰ ਗਿਆ?
ਓਹੋ, ਹੋ ਗਿਆ ਹੋ ਗਿਆ ਜੀ।
ਠੀਕ, ਲੱਕ ਹਿੱਲੇ ਮਜਾਜਨ ਜਾਂਦੀ ਤਾਂ ਉਹਨਾਂ ਨੇ ਚੱਕਿਆ, ਉਹ ਦੂਜੇ ਰਿਕਾਰਡ ਤੇ ਪਾਤਾ। ਉਹਦੇ ਦੂਜੇ ਪਾਸੇ ਵਾਲਾ ਗੀਤ ਬੋਤਾ ਹੌਲੀ ਤੋਰ ਮਿੱਤਰਾ ਕਿੱਥੇ ਗਿਆ? ਠੀਕ, ਤਾਂ ਉਹ ਰਿਕਾਰਡ ਲੱਭਣਾ ਮੇਰੀ ਮਜਬੂਰੀ ਹੋ ਗਈ ਤਾਂ ਕਿ ਪੰਜਾਬੀ ਦੇ ਮਹਿੰਗੇ ਗੀਤ ਕਿਤੇ ਗੁਆਚ ਨਾ ਜਾਣ, ਮੈਂ ਹੁਣ ਦੀ ਪੀੜ੍ਹੀ ਤੱਕ ਇਹ ਪਹੁੰਚਾ ਸਕਾਂ।
ਵਾਹ ਜੀ, ਕਿਆ ਬਾਤ ਹੈ ਜੀ। ਕਿੰਨੇ ਕੁ ਲੱਭੇ, ਕਿੱਥੇ ਕਿੱਥੇ ਜਾਣਾ ਪਿਆ ਜੀ।
ਦੇਖੋ, ਮੈਂ ਰਿਕਾਰਡਾਂ ਦੇ ਮਾਮਲੇ 'ਚ ਮੈਨੂੰ ਚੋਰ ਸਮਝ ਲਓ, ਡਾਕੂ ਸਮਝ ਲਓ, ਮੈਂ ਬੁਰੇ ਦੇ ਬਾਹਰ ਤੱਕ ਜਾਂਦਾ। ਜੇ ਮੈਨੂੰ ਕਿਤੇ ਰਿਕਾਰਡ ਮਿਲ ਜੇ, ਪਹਿਲਾਂ ਮੈਂ ਕਹੂੰ ਭਰਾਵਾ ਇਹਦੇ ਪੈਸੇ ਲੈ ਲੈ ਜਿੰਨੇ ਲੈਣੇ ਆ, ਜੇ ਤੇਰੇ ਕੋਲ ਇੱਕ ਦੋ ਰਿਕਾਰਡ ਪਏ ਆ, ਨਹੀਂ ਫਿਰ ਮੰਗ ਤੰਗ ਕੇ ਜੋ ਮਰਜ਼ੀ ਕਰਨਾ ਪੈ ਜੇ ਉਹ, ਕਿਉਂਕਿ ਮੈਂ ਚਾਹੁੰਦਾ ਇਹ ਰਿਕਾਰਡ ਤੁਹਾਡੇ ਘਰੇ ਚਾਰ ਪਏ ਹੈ, ਉਹ ਚਾਰ ਦੀ ਕੋਈ ਬਹੁਤੀ ਵੈਲਿਊ ਨਹੀਂ, ਕਿਤੇ ਨਾ ਕਿਤੇ ਤੁਸੀਂ ਸਿੱਟ ਦੇਣੇ ਆ, ਗੁਆਚ ਜਾਣੇ। ਜੋ ਮੇਰੇ ਕੋਲੇ ਇਕੱਠੇ ਹੋ ਰਹੇ ਆ, ਮੇਰੇ ਮਰਨ ਤੋਂ ਬਾਅਦ ਉਹ ਲਾਇਬ੍ਰੇਰੀ ਕਿਸੇ ਹੋਰ ਕੋਲੇ ਚਲੀ ਜਾਊ ਤਾਂ ਆਉਣ ਵਾਲੀ ਜਨਰੇਸ਼ਨ ਦੇ ਕੰਮ ਆ ਜਾਊ।
ਬਿਲਕੁਲ ਜੀ। ਸੋ ਜਦੋਂ ਤੁਸੀਂ ਪੇਸ਼ ਕਰਦੇ ਸੀ ਇਹਨਾਂ ਚੀਜ਼ਾਂ ਨੂੰ, ਕੈਸਟਾਂ ਨੂੰ ਪੇਸ਼ ਪੇਸ਼ ਕਰਦੇ ਸੀ ਨਾ ਜੀ, ਉਦੋਂ ਸਵਾਲ ਜਵਾਬ, ਰਿਸ਼ਤੇ ਨਾਤਿਆਂ ਦੀ ਗੱਲ ਹੌਲੀ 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 ਬਦਲਦਾ ਬਦਲਦਾ ਢਾਂਚਾ ਜਿਹੜਾ ਉਹ ਚੇਂਜ ਹੋ ਗਿਆ ਜੀ।
ਤਬਦੀਲੀ ਕੁਦਰਤ ਦਾ ਨਿਯਮ ਹੈ।
ਨਿਯਮ ਹੈ ਜੀ।
ਅੱਜ ਸਾਡੇ ਪਰਿਵਾਰ ਸਿੱਕੜ ਗਏ, ਅੱਜ ਘਰ 'ਚ ਇੱਕ ਮੁੰਡਾ ਇੱਕ ਕੁੜੀ ਹੈ, ਤਾਂ ਜੇਠ ਭਰਜਾਈ ਦਾ ਗੀਤ ਕਿਵੇਂ ਪੈਦਾ ਹੋਊਗਾ?
ਬਿਲਕੁਲ, ਜੇਠ ਹੀ ਨਹੀਂ ਰਹਿਣਾ ਜੀ।
ਜੀਜੇ ਸਾਲੀ ਦਾ ਗੀਤ ਕਿਵੇਂ ਪੈਦਾ ਹੋਊ? ਠੀਕ ਹੈ, ਮਾਸੀਆਂ ਦੇ ਗੀਤ ਕਿਵੇਂ ਪੈਦਾ ਹੋਣਗੇ? ਸਿਸਟਮ ਵੀ ਅਲੱਗ ਆ ਗਿਆ।
ਅੱਜ ਲੋਕ ਜ਼ਮੀਨ ਤੋਂ ਵੀ ਦੂਰ ਹੋ ਗਏ ਤੇ ਜਿਹੜੇ ਮਿੱਟੀ ਨਾਲ ਜੁੜੇ ਗੀਤ ਸੀ ਉਹ ਵੀ ਦੂਰ ਹੋ ਗਏ। ਅੱਜ ਮਸ਼ੀਨੀ ਗੀਤ ਬਣ ਗਏ। ਪਹਿਲਾਂ ਜਦੋਂ ਗੀਤ ਹੁੰਦੇ ਸੀ ਉਦੋਂ ਉਹਨਾਂ ਦੀ ਸਾਲ-ਸਾਲ ਭਰ ਤਿਆਰੀ ਚੱਲਦੀ ਹੁੰਦੀ, ਉਹ ਗਲੇ ਨਾਲ ਹੀ ਉਹਨਾਂ ਦੀ ਵੀਡੀਓ ਬਣਦੀ ਸੀ। ਮੁਹੰਮਦ ਸਦੀਕ ਦਾ ਗੀਤ ਹੈ ਨਾ ਵੀ ਮਲਕੀ ਖੂਹ ਦੇ ਉੱਤੇ ਭਰਦੀ ਪਈ ਸੀ ਪਾਣੀ, ਕੀਮਾ ਕੋਲੇ ਆ ਕੇ ਬੇਨਤੀ ਗੁਜ਼ਾਰੇ। ਉਹਨੂੰ ਤੁਸੀਂ ਅੱਖਾਂ ਮੀਚ ਲਓ ਤਾਂ ਤੁਹਾਨੂੰ ਮਲਕੀ ਵੀ ਖੂਹ ਤੇ ਦੀਂਦੀ ਹੈ ਤੇ ਕੀਮਾ ਵੀ ਕੋਲ ਜਾਂਦਾ ਆਪਣੇ ਆਪ ਨਜ਼ਰ ਆਉਂਦਾ ਹੈ। ਅੱਜ ਉਹ ਕੰਮ ਕਰਨ ਲਈ ਤੁਹਾਨੂੰ ਕਿੰਨੇ ਕੈਮਰੇ ਲਾਉਣੇ ਪੈਂਦੇ ਹੈ, ਕਿੰਨੇ ਮੁੰਡੇ ਕੁੜੀਆਂ ਦਾ ਸਹਾਰਾ ਲੈਣਾ ਪੈਂਦਾ ਹੈ, ਕਿਉਂਕਿ ਕੋਈ ਸੋਹਜ ਨਹੀਂ ਰਿਹਾ, ਉਨੀ ਤਿਆਰੀ ਨਹੀਂ ਰਹੀ।
ਬਿਲਕੁਲ। ਹੁਣ ਦੇਖਦੇ ਆ, ਪਹਿਲਾਂ ਮਹਿਸੂਸ ਕਰਦੇ ਸੀ ਉਹ ਚੀਜ਼।
ਇੰਨਾ ਹੀ
ਬਿਲਕੁਲ ਜੀ, ਬਿਲਕੁਲ। ਇਹ ਚੀਜ਼ ਦਾ ਫਰਕ ਤਾਂ ਫਰਕ ਪੈਂਦਾ ਹੀ, ਕਿਉਂਕਿ ਉਹ ਰਿਸ਼ਤਿਆਂ ਦਾ ਤੇ ਅੱਜ ਦੇ ਸਮੇਂ ਦਾ ਜਿਵੇਂ ਕਹਿੰਦੇ ਆ ਹੌਲੀ ਹੌਲੀ ਜੇ ਆਹੀ ਆ ਜੇਠ ਇਹ ਖਤਮ ਹੋ ਜਾਊਗਾ ਜੀ, ਬੱਚਿਆਂ ਨੂੰ ਪਤਾ ਨਹੀਂ ਹੋਣਾ।
ਫਰਕ ਪੈਣਾ ਪੈਣਾ ਬਿਲਕੁਲ।
ਪਹਿਲੀ ਗੱਲ ਤਾਂ ਅੰਕਲ ਨੇ ਸਾਰਾ ਕੁਝ ਸਾਂਭ ਲਿਆ ਜੀ।
ਤੇ ਉਹ ਜਿਹੜਾ ਇਹ ਸਾਡੇ ਮਹਿੰਗੇ ਲਫ਼ਜ਼ ਹੈ, ਇਹਨਾਂ ਦਾ ਬੈਂਕ ਸਾਡੇ ਗੀਤ ਨੇ। ਗੀਤ ਸੰਭਾਲਣੇ ਬੜੇ ਜ਼ਰੂਰੀ ਹੈ, ਉਹਨਾਂ ਚੋਂ ਸ਼ਬਦ ਕੋਸ਼ ਨੇ,
ਬਿਲਕੁਲ ਬਿਲਕੁਲ ਜੀ, ਜਿਹੜੀਆਂ ਉਹ ਚੀਜ਼ਾਂ ਸੀ, ਕਿਉਂਕਿ ਅਸੀਂ ਕਹਿੰਦੇ ਆ ਪੰਜਾਬੀ ਮਾਂ ਬੋਲੀ ਪ੍ਰਫੁੱਲਤ ਗੱਲ ਦੀ ਗੱਲ ਚੱਲਦੀ ਆ, ਪਰ ਅੱਜ ਦੇ ਗੀਤਾਂ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਇੰਗਲਿਸ਼ ਵੱਧ ਹੁੰਦੀ ਹੈ, ਗੀਤਾਂ ਦਾ ਨਾਮ ਵੀ ਇੰਗਲਿਸ਼ ਦੇ ਵਿੱਚ ਹੁੰਦਾ ਹੈ।
ਇਹਨਾਂ ਦੀ ਆਪਣੀ ਮਜਬੂਰੀ ਹੈ। ਉਹ ਮੈਂ ਜਿੱਦਾਂ ਪਹਿਲਾਂ ਗੱਲ ਕੀਤੀ ਹੈ, ਮਸ਼ੀਨੀ ਯੁੱਗ, ਅੱਜ ਸਾਰਾ ਕੁਝ ਗਲੋਬਲਾਈਜ਼ ਹੋ ਗਿਆ। ਅੱਜ ਸਾਡੇ ਬੱਚੇ ਆਈਲੈਟ ਕਰਕੇ ਕੈਨੇਡਾ ਜਾ ਰਹੇ ਹੈ, ਅਮਰੀਕਾ ਜਾ ਰਹੇ ਹੈ, ਕਿਤੇ ਜਾ ਰਹੇ, ਉਹਨਾਂ ਨੂੰ ਇੱਕ ਛੋਟੀ ਮੰਡੀ ਲੱਗਦਾ ਅਤੇ ਉਹ ਜਿਹੜੀ ਅੰਗਰੇਜ਼ੀ ਜ਼ੁਬਾਨ ਹੈ ਉਹਨਾਂ ਦਾ ਹਿੱਸਾ ਬਣ ਗਈ। ਤੁਸੀਂ ਅੰਗਰੇਜ਼ੀ ਸਿੱਖ ਲਓ ਪਰ ਪੰਜਾਬੀ ਨੂੰ ਨਾ ਭੁੱਲੋ।
ਬਿਲਕੁਲ ਜੀ, ਬਿਲਕੁਲ, ਕੋਈ ਸ਼ੱਕ ਨਹੀਂ, ਕਿਉਂਕਿ ਆਪਾਂ ਇਸੇ ਮਾਨਸਾ ਦੀ ਗੱਲ ਕਰ ਲਈਏ ਕਿ ਕਿਸੇ ਸਮੇਂ ਇਹਨੂੰ ਬੈਕਵਰਡ ਕਹਿੰਦੇ ਸੀ, ਪਰ ਇਸ ਟਿੱਬਿਆਂ ਦੀ ਧਰਤੀ ਨੇ ਕਿੱਡੇ ਕਿੱਡੇ ਫਨਕਾਰ ਦਿੱਤੇ ਆ ਸਾਨੂੰ।
ਨਹੀਂ, ਇਹ ਤਾਂ ਲੋਕ ਰੋਹਾਂ ਦੀ ਧਰਤੀ ਹੈ, ਲੋਕ ਪੱਖੀ ਘੋਲਾਂ ਦੀ ਧਰਤੀ ਹੈ ਮਾਨਸਾ। ਮਜ਼ਾਰਾ ਲਹਿਰ ਦਾ ਮੋਢਾ ਮਾਨਸਾ ਤੋਂ ਵੱਜਿਆ ਸੀ।
ਬਿਲਕੁਲ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਬਾਂਸਲ ਸਾਹਿਬ, ਤੁਸੀਂ ਸਾਨੂੰ ਸਮਾਂ ਦਿੱਤਾ। ਸੋ ਦੋਸਤੋ, ਅਸੀਂ ਤੁਹਾਨੂੰ ਵੀ ਗੁਜ਼ਾਰਿਸ਼ ਕਰਾਂਗੇ ਕਿ ਜਿਹੜੇ ਸਾਡੇ ਪੁਰਾਣੇ ਗੀਤਕਾਰ ਕਲਾਕਾਰਾਂ ਨੂੰ ਪਿਆਰ ਕਰਨ ਵਾਲੇ, ਕਿਉਂਕਿ ਬਹੁਤ ਸਾਡੇ ਪੁਰਾਣੇ ਖੁੰਡ ਬੈਠੇ ਹੈ, ਅਸੀਂ ਇੱਕ ਗੁਜ਼ਾਰਿਸ਼ ਵੀ ਕਰਾਂਗੇ ਕਿ ਜਿਨ੍ਹਾਂ ਨੂੰ ਦੀ ਚਾਹੁੰਦੇ ਨੇ ਵੀ ਅਸੀਂ ਇਹਨਾਂ ਫਨਕਾਰਾਂ ਬਾਰੇ ਕੀਤੀ ਹੋਈ ਖੋਜ ਬਾਰੇ ਪਤਾ ਕਰੀਏ, ਤਾਂ ਤੁਸੀਂ ਮਿੱਟੀ ਨੂੰ ਫਰੋਲ ਜੋਗੀਆ ਕਿਤਾਬ ਹੈ ਜਿਹੜੀ ਉਹ ਮੰਗਵਾ ਸਕਦੇ ਹੋ। ਅਸੀਂ ਸ੍ਰੀ ਅਸ਼ੋਕ ਬਾਂਸਲ ਜੀ ਦਾ ਨੰਬਰ ਜਿਹੜਾ ਉਹ ਸਕਰੀਨ ਤੇ ਵੀ ਦੇਵਾਂਗੇ, ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇਵਾਂਗੇ, ਉਹ ਤੁਸੀਂ ਫੋਨ ਕਰਕੇ ਮੰਗਵਾ ਸਕਦੇ ਹੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।